ਜੇ ਮੈਂਬਰ ਆਫ ਪਾਰਲੀਮੈਂਟ ਕੋਈ ਜਿੱਤਿਆ ਹੈਗਾ ਤੇ ਉਹਨੂੰ 60 ਦਿਨ ਦੇ ਅੰਦਰ ਅੰਦਰ ਇਹਨਾਂ ਨੇ ਚੁਕਾਉਣੀ ਹੁੰਦੀ ਹੈ, ਸਹੁੰ ਚੁਕਾਉਣੀ ਹੁੰਦੀ ਆ।
ਜੀ। ਜੀ।
ਤੇ ਉਸ ਨੂੰ ਲੈ ਕੇ ਜਿਹੜਾ ਹੈਗਾ ਏ ਮੈਂਬਰ ਆਫ ਪਾਰਲੀਮੈਂਟ ਜਿਹੜੇ ਭਾਈ ਸਰਬਜੀਤ ਸਿੰਘ ਜੀ ਨੇ ਫਰੀਦਕੋਟ ਤੋਂ, ਉਹਨਾਂ ਨੇ ਹੁਣੇ-ਹੁਣੇ ਜਿਹੜੀ ਲੇਟੈਸਟ ਜਿਹੜੀ ਅਪਡੇਟ ਦਿੱਤੀ ਹੈ ਕਿ 5 ਜੁਲਾਈ ਨੂੰ ਜਿਹੜਾ ਹੈਗਾ ਏ ਸਪੀਕਰ ਦੇ ਜਿਹੜਾ, ਕਿਉਂਕਿ ਉਸ ਟਾਈਮ ਇੱਕ ਵਾਰੀ ਤਾਂ ਜਦੋਂ ਸਾਰਿਆਂ ਨੂੰ ਇਕੱਠੀ ਸਹੁੰ ਚੁਕਾਈ ਗਈ ਸੀ ਉਹਦੇ ਵਿੱਚ ਤਾਂ ਨਹੀਂ ਹੋਇਆ, ਤੇ ਹੁਣ ਸਪੀਕਰ ਦੇ ਨਾਲ ਜਿਹੜਾ ਸੈਪਰੇਟ ਚੈਂਬਰ ਦੇ ਵਿੱਚ ਜਿਹੜੀ ਹੈ ਇਹ ਜਿਹੜਾ ਪ੍ਰੋਗਰਾਮ ਹੋਵੇਗਾ। ਤੇ ਦੂਜੇ ਬੰਨੇ ਖਬਰਾਂ ਇਹ ਵੀ ਆ ਰਹੀਆਂ ਨੇ ਕਿ 4 ਦਿਨਾਂ ਦੀ ਜਿਹੜੀ ਪਰੋਲ ਹੈ ਉਹ ਵੀ ਜਿਹੜੀ ਗ੍ਰਾਂਟਡ ਹੋ ਚੁੱਕੀ ਹੈ ਤੇ ਪੁਲਿਸ ਵੱਲੋਂ ਜਿਹੜੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਅਜੇ ਉਹਦੀਆਂ ਕੀ ਗਾਈਡਲਾਈਨਸ ਨੇ, ਕੀ ਕਿਸੇ ਨੂੰ ਮਿਲ ਸਕਣਗੇ ਜਾਂ ਨਹੀਂ, ਇਹ ਚੀਜ਼ਾਂ ਅਜੇ ਬਾਹਰ ਨਹੀਂ ਆਈਆਂ, ਕਿਉਂਕਿ ਡਿਬਰੂਗੜ੍ਹ ਤੋਂ ਦਿੱਲੀ ਦਾ ਵੀ ਜਿਹੜਾ ਹੈਗਾ ਏ ਉਹ ਵੀ ਕਾਫੀ ਫਾਸਲਾ ਹੈਗਾ ਏ।
ਜੀ।
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਏ ਕੀ ਉਹਨਾਂ ਨੂੰ ਮਿਲਣ ਦਿੱਤਾ ਜਾਏਗਾ ਜਾਂ ਉਹ ਆਉਣਗੇ ਹਲਕੇ ਦੇ ਵਿੱਚ ਜਾਂ ਫਿਰ ਅੱਗੇ ਕੀ ਹੋਏਗਾ, ਕਿਉਂਕਿ ਜਦੋਂ ਸਹੁੰ ਚੁੱਕ ਲੈਣਗੇ ਫਿਰ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਕਾਫੀ ਜਿਹੜੇ ਆਪਾਂ ਕਹੀਏ ਕਿ ਬਦਲ ਜਾਣਗੇ।
ਜੀ।
ਫਿਰ ਉਸ ਤੋਂ ਬਾਅਦ ਜਦੋਂ ਮੈਂਬਰ ਆਫ ਪਾਰਲੀਮੈਂਟ ਲਈ ਤਾਂ ਇਹ ਵੀ ਹੁੰਦਾ ਹੈ ਨਾ ਕਿ ਇੱਕ ਸੈਪਰੇਟ ਜਿਹੜਾ ਹੈ ਸੁਪਰੀਮ ਕੋਰਟ ਦੀਆਂ ਪ੍ਰੋਸੀਡਿੰਗਸ ਹੈਗੀਆਂ ਨੇ, ਜੇ ਤੁਸੀਂ MLA ਹੋ ਜਾਂ ਤੁਸੀਂ ਵਿਧਾਇਕ ਹੈਗੇ ਹੋ ਜਾਂ ਤੁਸੀਂ ਸਾਬਕਾ ਵਿਧਾਇਕ ਹੈਗੇ ਹੋ ਤੇ ਜਾਂ ਸਾਬਕਾ ਮੈਂਬਰ ਆਫ ਪਾਰਲੀਮੈਂਟ ਵੀ ਹੋ, ਤੇ ਤੁਹਾਡੇ ਲਈ ਜਿਹੜਾ ਹੈ ਸਪੈਸ਼ਲ ਜਿਹੜੀ ਕੋਰਟ ਜਿਹੜੀ ਹੈ ਉਹ ਸੈਪਰੇਟ ਲੱਗੇਗੀ ਤੇ ਡੇ ਟੂ ਡੇ ਬੇਸਿਸ ਤੇ ਤੁਹਾਡੇ ਜਿਹੜੇ ਮੁਕੱਦਮੇ ਨੇ ਉਹ ਵੀ ਉਧਰਲੇ ਬੰਨੇ ਵੀ ਫਿਰ ਇਹਨਾਂ ਦਾ ਜਦੋਂ ਇੱਕ ਵਾਰੀ ਬਣ ਜਾਣਗੇ ਮੈਂਬਰ ਆਫ ਪਾਰਲੀਮੈਂਟ, ਕਿਉਂਕਿ ਅਜੇ ਤੇ ਚੁਣੇ ਗਏ ਨੇ, ਬਣਨਾ ਇਹਨਾਂ ਨੇ ਉਦੋਂ ਹੈ ਜਦੋਂ ਇਹਨਾਂ ਦਾ ਪੂਰਾ ਜਿਹੜਾ ਸਿਸਟਮ ਜਿਹੜਾ ਹੋ ਜਾਵੇਗਾ।
ਜੀ। ਠੀਕ। ਜੀ। ਠੀਕ।
ਤੇ ਉਹ ਗੱਲਾਂ ਬਾਤਾਂ ਜਿਹੜੀਆਂ ਉਹ ਆ ਰਹੀਆਂ ਨੇ ਕਿ ਜਦੋਂ ਇਸ ਤਰ੍ਹਾਂ ਹੋ ਜਾਵੇਗਾ ਤੇ ਉਹਦੇ ਨਾਲ ਇਹਨਾਂ ਦੇ ਕੇਸ ਦੇ ਵਿੱਚ ਵੀ ਜਿਹੜਾ ਇਸ ਨੂੰ ਫਾਇਦਾ ਮਿਲੇਗਾ।
ਜੀ। ਜੀ।
ਬਾਕੀ ਮੀਡੀਆ ਦੇ ਵਿੱਚ ਆ ਰਿਹਾ ਹੈ ਕਿ ਜਿਹੜੀ 4 ਦਿਨਾਂ ਦੀ ਪਰੋਲ ਹੈ ਹੋ ਰਹੀ ਹੈ, ਹੁਣ ਉਹਦੀਆਂ ਜੇ ਗਾਈਡਲਾਈਨਸ ਪੂਰੀਆਂ ਸਾਹਮਣੇ ਜਿਹੜੀਆਂ ਨਹੀਂ ਆਈਆਂ, ਕਿਉਂਕਿ ਜਦੋਂ ਤੱਕ ਹੋ ਨਹੀਂ ਜਾਂਦੀ, ਕਿਉਂਕਿ ਇਸ ਤਰ੍ਹਾਂ ਦਾ ਹੁੰਦਾ ਨਾ ਕਿ ਖਬਰਾਂ ਪਾ ਕੇ ਬਾਅਦ ਚੋਂ ਡਿਲੀਟ ਵੀ ਕਰ ਦਿੱਤੀਆਂ ਜਾਂਦੀਆਂ ਨੇ।
ਜੀ।
ਤੁਸੀਂ ਦੇਖਿਆ ਹੋਵੇਗਾ ਕਿ ਆਮ ਹੀ ਖਬਰਾਂ ਚੱਲਦੀਆਂ ਸੀ ਵੀ ਉੱਥੇ ਜਾ ਕੇ ਬਾਕੀ ਦੇ ਮੈਂਬਰ ਆਫ ਪਾਰਲੀਮੈਂਟ ਨੇ ਉਹਨਾਂ ਦੇ ਨਾਲ ਹੀ ਸਹੁੰ ਚੁੱਕਣਗੇ।
ਬਿਲਕੁਲ। ਜੀ।
ਹੁਣ ਇਹ ਚੀਜ਼ ਆਪਾਂ ਨੂੰ ਵੀ ਪਤਾ ਹੈ ਕਿ ਸੰਭਵ ਨਹੀਂ ਸੀ ਹੈਗੀ, ਲੇਕਿਨ ਫਿਰ ਵੀ ਮੀਡੀਆ ਨੇ ਖਬਰਾਂ ਚਲਾ ਦਿੱਤੀਆਂ।
ਠੀਕ। ਖਬਰਾਂ ਚਲਾਈਆਂ।
ਫਿਰ ਉਹਨਾਂ ਦਾ ਸਟੈਂਡਰਡ ਪ੍ਰੋਸੀਜਰ ਹੈ ਕਿ ਉਹਨਾਂ ਨੇ ਹਰੇਕ ਦਾ ਨਾਮ ਬੋਲਣਾ, ਫਿਰ ਜੀ ਉਹ ਗਿਆ ਹਾਜ਼ਰ ਨਹੀਂ ਹੋਏ।
ਹੂੰ। ਹੂੰ।
ਮਤਲਬ ਜਿਹੜਾ ਬੰਦਾ NSA ਦੀ ਅਧੀਨ ਅੰਦਰ ਹੈ ਤੇ ਜਦੋਂ ਆਪਾਂ ਨੂੰ ਪਤਾ ਹੈ ਕਿ ਕੋਈ ਹਿਲਜੁਲ ਨਹੀਂ ਹੋ ਰਹੀ, ਹੁਣ 5 ਜੁਲਾਈ ਨੂੰ ਉਹਨਾਂ ਨੇ ਸਹੁੰ ਚੁੱਕਣੀ ਹੈ, ਹਿਲਜੁਲ ਹੋ ਗਈ ਨਾ, ਖਬਰ ਬਾਹਰ ਆ ਗਈ ਕਿ 5 ਜੁਲਾਈ ਨੂੰ ਹੋਏਗੀ, 5 ਨੂੰ ਹੁੰਦੀ, 6 ਨੂੰ ਹੁੰਦੀ ਹੈ, ਅਜੇ ਉਹ ਵੀ ਕਨਫਰਮੇਸ਼ਨ ਨਹੀਂ ਹੈ, ਹੋ ਸਕਦਾ ਕਿ 3-4 ਦਿਨਾਂ ਚੋਂ ਇੱਧਰ ਉੱਧਰ ਹੋ ਕੇ ਹੋ ਜਾਵੇ।
ਜੀ। ਹੂੰ। ਜੀ। ਜੀ। ਹੂੰ। ਜੀ। ਜੀ।
ਪਰ ਇਹ ਗੱਲ ਕਨਫਰਮ ਹੈ ਕਿਉਂਕਿ ਇੱਥੇ ਮੋਹਰ ਉਦੋਂ ਲੱਗ ਗਈ ਸੀ ਪਿਛਲੇ ਦਿਨ ਹੀ ਜਿਹੜੇ ਰਸ਼ੀਦ ਇੰਜੀਨੀਅਰ ਹੈਗੇ ਨੇ ਉਹਨਾਂ ਨੂੰ ਵੀ ਜਿਹੜਾ ਸਹੁੰ ਚੁੱਕਣ ਦੇ ਲਈ 2 ਘੰਟੇ ਦੀ ਪਰੋਲ ਦਿੱਤੀ ਗਈ ਸੀ, ਤੇ ਉਦੋਂ ਹੀ ਇਹ ਕਨਫਰਮ ਹੋ ਗਿਆ ਸੀ ਕਿ ਜਿਹੜਾ ਹੈਗਾ ਇਹਨਾਂ ਦਾ ਵੀ ਜਲਦੀ ਇਹ ਹੋਣ ਜਾ ਰਿਹਾ ਹੈ।
ਜੀ। ਹੂੰ।
ਹੁਣ ਇਹਦੇ 'ਚ ਇਹ ਹੁੰਦਾ ਕਿ ਸਹੁੰ ਚੁਕਾਉਣ ਤੋਂ ਬਾਅਦ ਉਹ ਤੁਹਾਨੂੰ ਛੱਡਦੇ ਆ ਜਾਂ ਨਹੀਂ, ਜਾਂ ਸਰਕਾਰ ਆਪਣਾ ਰਵੱਈਆ ਜਿਹੜਾ ਚੇਂਜ ਕਰਦੀ ਹੈ ਜਾਂ ਨਹੀਂ।
ਹੂੰ।
ਔਰ ਇਹਦੇ 'ਚ ਪੰਜਾਬ ਸਰਕਾਰ ਤੇ ਦੂਜੇ ਬੰਨੇ ਜਿਹੜੀ ਸੈਂਟਰ ਦੀ ਸਰਕਾਰ ਹੈਗੀ ਆ, ਦੋਨਾਂ ਦੀ ਸਹਿਮਤੀ ਦੇ ਨਾਲ ਹੀ NSA ਜਿਹੜਾ ਹਟਣਾ ਹੈਗਾ ਹੈ।
ਜੀ। ਸੈਂਟਰ।
ਤੇ ਜੇ ਦੋਨੋਂ ਸਹਿਮਤ ਨਹੀਂ ਹੁੰਦੇ ਤੇ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਚੁੱਕੀ ਹੋਈ ਸਹੁੰ ਜਾਂ ਮੈਂਬਰ ਆਫ ਪਾਰਲੀਮੈਂਟ ਤੇ ਉਹ ਬਣ ਜਾਣਗੇ, ਪਰ ਫਿਰ ਵੀ ਉਹਨਾਂ ਦੇ ਲਈ ਅੜਿੱਕੇ ਜਿਹੜੇ ਉੱਥੇ ਦੇ ਉੱਥੇ ਰਹਿ ਜਾਣਗੇ।
ਜੀ।
ਤੇ ਹੁਣ ਦੇਖਦੇ ਹਾਂ ਕੀ ਕੁਝ ਇਸ ਦੇ ਵਿੱਚ ਨਵੀਂ ਜਿਹੜੀ ਅਪਡੇਟ ਆਉਂਦੀ ਹੈਗੀ ਹੈ ਜਾਂ ਕੀ ਇਸ ਦੇ ਵਿੱਚ ਹੋਰ ਜਿਹੜਾ ਨਾ ਕਾਨੂੰਨੀ ਟੀਮ ਜਾਂ ਕੀ ਭਾਈ ਸਾਹਿਬ ਦੀ ਕਰਦੀ ਹੈਗੀ ਹੈ।